ਪਹਿਲੀ ਵਿਕਰੀ ਤੁਹਾਡੇ ਉਤਪਾਦ ਜਾਂ ਸੇਵਾ ਦੇ ਤਿਆਰ ਹੋਣ ਤੋਂ ਬਾਅਦ ਸਭ ਕੁਝ ਬਦਲ ਦਿੰਦੀ ਹੈ। ਕੀ ਤੁਸੀਂ ਜਾਣਦੇ ਹੋ ਕਿਉਂ? ਕਿਉਂਕਿ ਇਹ ਵਿਸ਼ਵਾਸ ਪੈਦਾ ਕਰਦਾ ਹੈ ਅਤੇ ਮਾਰਕੀਟਿੰਗ ਇਸ ਨੂੰ ਪ੍ਰਾਪਤ ਕਰਨ ਦਾ ਰਸਤਾ ਹੈ।
ਅਸੀਂ ਵਟਸਐਪ ਗਰੁੱਪਾਂ ਵਿੱਚ ਪੋਸਟ ਕੀਤਾ ਹੈ ਅਤੇ ਇੱਕ ਇੰਸਟਾਗ੍ਰਾਮ ਚੈਨਲ ਬਣਾਇਆ ਹੈ। ਮੇਰੇ ਦੋਸਤ ਇਸ ਨੂੰ ਯਕੀਨੀ ਤੌਰ 'ਤੇ ਸਾਂਝਾ ਕਰਨਗੇ।
ਪਰ ਕੀ ਤੁਹਾਡੇ ਦੋਸਤ ਜਾਂ ਉਹਨਾਂ ਦੇ ਮਾਪੇ ਤੁਹਾਡੇ ਅਸਲ ਖਰੀਦਦਾਰ ਹਨ? ਜੇਕਰ ਤੁਸੀਂ ਸਿਰਫ਼ ਉਹਨਾਂ ਲੋਕਾਂ 'ਤੇ ਧਿਆਨ ਕੇਂਦਰਿਤ ਕਰਦੇ ਹੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਤਾਂ ਤੁਸੀਂ ਨਵੇਂ ਗਾਹਕਾਂ ਤੱਕ ਕਿਵੇਂ ਪਹੁੰਚੋਗੇ ਅਤੇ ਵਿਕਰੀ ਕਿਵੇਂ ਵਧਾਓਗੇ?
ਅਸੀਂ ਇਸ ਬਾਰੇ ਨਹੀਂ ਸੋਚਿਆ।
ਸੋਸ਼ਲ ਮੀਡੀਆ ਹਮੇਸ਼ਾ ਗਾਹਕਾਂ ਨੂੰ ਲੱਭਣ ਲਈ ਸਭ ਤੋਂ ਵਧੀਆ ਜਗ੍ਹਾ ਨਹੀਂ ਹੁੰਦੀ। ਮਾਰਕੀਟਿੰਗ ਔਨਲਾਈਨ ਪਸੰਦਾਂ ਤੋਂ ਵੱਧ ਹੈ। ਇਹ ਤੁਹਾਡੇ ਭਾਈਚਾਰੇ ਨਾਲ ਸਿੱਧੇ ਜੁੜਨ ਬਾਰੇ ਹੈ। ਆਹਮਣੇ ਸਾਹਮਣੇ। ਇਹ ਉਹ ਥਾਂ ਹੈ ਜਿੱਥੇ ਆਫਲਾਈਨ ਆਹਮਣੇ-ਸਾਹਮਣੇ ਮਾਰਕੀਟਿੰਗ ਚਮਕਦੀ ਹੈ। ਇਸ ਦੇ ਲਈ ਤੁਹਾਨੂੰ ਆਪਣੇ ਆਰਾਮ ਖੇਤਰਾਂ ਦੇ ਪਰੇ ਜਾਣਾ ਪਵੇਗਾ। ਕੁਝ ਹੋਰ ਚੀਜ਼ਾਂ ਦੀ ਕੋਸ਼ਿਸ਼ ਕਰਨੀ ਪਵੇਗੀ, ਕਈ ਵਾਰ ਬਾਕਸ ਤੋਂ ਬਾਹਰ ਹੁੰਦੀ ਹੈ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਮਾਰਕੀਟਿੰਗ ਤੁਹਾਡੇ ਪ੍ਰੋਜੈਕਟ ਨੂੰ ਸਫਲ ਬਣਾਉਣ ਵਿੱਚ ਕਿਵੇਂ ਮਦਦ ਕਰ ਸਕਦੀ ਹੈ। ਆਫਲਾਈਨ ਮਾਰਕੀਟਿੰਗ ਕਿਸੇ ਕਾਰੋਬਾਰ ਨੂੰ ਉਤਸ਼ਾਹਿਤ ਕਰਨ ਲਈ ਫਲਾਇਰ, ਪੋਸਟਰ ਜਾਂ ਇਵੈਂਟ ਵਰਗੇ ਰਵਾਇਤੀ ਤਰੀਕਿਆਂ ਦੀ ਵਰਤੋਂ ਕਰਦੀ ਹੈ। ਆਓ ਟੀਮ ਯਮੀ ਗੋਲਗੱਪੇ ਨੂੰ ਹੀ ਲੈਂਦੇ ਹਾਂ, ਜਿਸ ਨੇ ਹੁਣੇ ਹੀ ਸ਼ਹਿਰ ਵਿੱਚ ਇੱਕ ਗੋਲਗੱਪਾ ਸਟੇਸ਼ਨ ਖੋਲ੍ਹਿਆ ਹੈ। ਜੇਕਰ ਉਹ ਸਿਰਫ ਆਨਲਾਈਨ ਇਸ਼ਤਿਹਾਰ ਦਿੰਦੇ ਹਨ, ਤਾਂ ਉਹ ਕਿਸ ਨੂੰ ਯਾਦ ਕਰ ਸਕਦੇ ਹਨ?
ਸ਼ਹਿਰ ਦੇ ਸਥਾਨਕ ਲੋਕ।
ਨੇੜਲੇ ਖੇਤਰਾਂ ਦੇ ਸੈਲਾਨੀ ਜਾਂ ਮਹਿਮਾਨ।
ਬਿਲਕੁਲ। ਆਨਲਾਈਨ ਇਸ਼ਤਿਹਾਰ ਸਿਰਫ ਉਹਨਾਂ ਦੇ ਦੋਸਤਾਂ ਅਤੇ ਪਰਿਵਾਰਾਂ ਤੱਕ ਹੀ ਪਹੁੰਚ ਸਕਦੇ ਹਨ ਜੋ ਨਿਯਮਿਤ ਤੌਰ 'ਤੇ ਨਹੀਂ ਆਉਂਦੇ। ਪਰ ਜੇਕਰ ਉਹ ਬਾਜ਼ਾਰ ਵਿੱਚ ਫਲਾਇਰ ਵੰਡਦੇ ਹਨ ਜਾਂ ਕੁਝ ਵਧੀਆ ਵਿਸ਼ੇਸ਼ਤਾਵਾਂ ਵਾਲਾ ਇੱਕ ਵੱਡਾ ਪੋਸਟਰ ਲਗਾਉਂਦੇ ਹਨ, ਜਿਵੇਂ ਕਿ ਕਿਊ ਆਰ ਕੋਡ, ਜਿਵੇਂ ਕਿ ਵੇਰਵੇ, ਸਦਰ ਬਾਜ਼ਾਰ ਵਿੱਚ ਸ਼ਾਮ ਪੰਜ ਵਜੇ ਤੋਂ ਉਪਲਬਧ ਨਵੇਂ ਮਸਾਲੇਦਾਰ ਗੋਲਗੱਪੇ ਸੁਆਦਾਂ ਦੀ ਜਾਂਚ ਕਰੋ, ਤਾਂ ਉਹ ਉਤਸੁਕਤਾ ਪੈਦਾ ਕਰੇਗਾ ਅਤੇ ਹੋਰ ਗਾਹਕਾਂ ਨੂੰ ਲਿਆਏਗਾ।
ਇਹ ਸ਼ਕਤੀਸ਼ਾਲੀ ਲੱਗਦਾ ਹੈ। ਆਫਲਾਈਨ ਮਾਰਕੀਟਿੰਗ ਸਥਾਨਕ ਲੋਕਾਂ ਤੱਕ ਪਹੁੰਚਦੀ ਹੈ ਜੋ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰਦੇ।
ਇਹ ਨਿੱਜੀ ਸੰਪਰਕ ਵੀ ਬਣਾਉਂਦਾ ਹੈ।
ਬਿਲਕੁਲ। ਆਫਲਾਈਨ ਮਾਰਕੀਟਿੰਗ ਵਿਸ਼ਵਾਸ ਬਣਾਉਂਦੀ ਹੈ ਅਤੇ ਜਦੋਂ ਆਨਲਾਈਨ ਰਣਨੀਤੀਆਂ ਨਾਲ ਜੋੜਿਆ ਜਾਂਦਾ ਹੈ, ਤਾਂ ਇਹ ਇੱਕ ਜੇਤੂ ਫਾਰਮੂਲਾ ਬਣਾਉਂਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ? ਏ. ਆਫਲਾਈਨ ਮਾਰਕੀਟਿੰਗ 'ਤੇ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰੋ। ਬੀ. ਸਿਰਫ ਵਟਸਐਪ ਵਿੱਚ ਪੋਸਟ ਕਰਨਾ ਜਾਰੀ ਰੱਖੋ। ਅਤੇ ਸਹੀ ਜਵਾਬ ਹੈ ਏ। ਅਗਲੇ ਵੀਡੀਓ ਵਿੱਚ ਤੁਸੀਂ ਬਹੁਤ ਸਾਰੀਆਂ ਵਧੀਆ ਤੇ ਨਵੀਨਤਾਕਾਰੀ ਆਫਲਾਈਨ ਮਾਰਕੀਟਿੰਗ ਰਣਨੀਤੀਆਂ ਨੂੰ ਜਾਣੋਗੇ। ਜੁੜੇ ਰਹੋ।